ਲੋਭ ਹੀ ਹੈ ਤੋ ਰਤ ਨਹੀਂ ਹੈ। ਔਰ ਲੋਭ ਇਸਨੂੰ ਥਾ-ਥਾਂ ਤੇ ਗिराਏਗਾ। ਔਰ ਮਹਾਰਾਜ ਦੀ ਬਾਣੀ ਤੇ ਥੇ ਤੱਕ ਕਹਿੰਦੀ ਹੈ ਲੋਭੀ ਕਾ ਵੇਸਾ ਨਾ ਕੀਜੇ ਜੇ ਕਾ ਪਾਰ ਵਸੈ। ਬਰੋਸਾ ਨਾ ਕਰੀਸ ਤੇ। ਇਹ ਕੁਛ ਵੀ ਕਰ ਸਕਦੇ ਨੇ। ਲੋਭੀ ਤੇ ਵਿਸ਼ਵਾਸ ਨਾ ਕਰੀ। ਸਤਗੁਰੂ ਦੀ ਬਾਣੀ ਵੀ ਸਾਨੂੰ ਸੁਚੇਤ ਕਰਦੀ ਹੈ ਕਿਉਂ? ਲੋਭੀ ਦਾ ਫਿਰ ਇੰਜ ਖੁਲਾਸਾ ਕਰਦੇ ਨੇ ਮੇਰੇ ਪਾਤਸ਼ਾਹ। ਜਿਉਂ ਕੋ ਕਰ ਹਰ ਕਾਇਆ ਧਾਵੇ ਤੈ ਦੇ ਸਜਾਏ ਲੋਭੀ ਜੰਤ ਨਾ ਜਾਣੈ ਬਖ ਅਭਖ ਸਭ ਖਾ ਹੈ ਜਿਉਂ ਕੋ ਕਰ ਹਰ ਕਾਇਆ ਹਲ ਕਾਇਆ ਕੁੱਤਾ ਪਾਇਆ ਪਾਲਿਆ ਹੋਵੇ ਕੁੱਤੇ ਨੂੰ ਤੇ ਕਿਦਰੇ ਕੁੱਤਾ ਪਾਗਲ ਹੋ ਜਾਏ ਤੇ ਮਾਲਕ ਨੂੰ ਵੀ ਵੱਡਦਾ ਫਿਰ ਨਹੀਂ ਛੱਡਦਾ ਫਿਰ ਹਲ ਕਾਇਆ ਕੁੱਤਾ पागल ਨੂੰ ਵੀ ਵੱਡਦਾ ਹੈ ਹਲਕਾਏ ਕੁੱਤੇ ਨਾਲ ਤਸ਼ਵੀਕ ਕਿਉਂ ਦਿੱਤੀ ਮਹਾਰਾਜ ਕਹਿੰਦੇ ਬਾਇਓ ਲੋਭ ਸੰਘ ਹੋ ਰਾ ਲੋਭ ਵੀ ਮਨੁੱਖ ਨੂੰ ਪਾਗਲ ਕਰ ਦਿੰਦਾ ਹੈ ਔਰ ਉਹ ਜਗਤ ਨੂੰ ਤੇ ਧੋਖਾ ਦੇਗਾ ਗੁਰੂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇਗਾ ਅਕਸਰ ਭਾਰਤ ਦੇ ਚ ਪੜਨ ਨੂੰ ਮਿਲਦਾ ਹੈ ਕੋ ਸ਼ਾਲਿਆਂ ਦੇ ਚੰਦੇ ਉਗਾਉਣ ਵਾਲੇ ਗਉਆਂ ਦੇ ਨਾਂ ਤੇ ਗਉਆਂ ਨਾਲ ਹੀ ਧੋਖਾ ਕਰ ਜਾਂਦੇ ਨੇ ਮੰਦਰਾਂ ਦੇ ਨਾਂ ਤੇ ਧਨ ਇਕੱਠਾ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਤੇ ਹੀ ਧੰਨ ਕਰਕੇ ਧੋਖਾ ਕਰ ਜਾਂਦੇ ਨੇ ਲੋਭ ਕਰਕੇ ਔਰ ਅਕਸਰ ਗੁਰੂਦਿਆਂ ਗੋਲ ਕਾਂ ਥਾਂ ਥਾਂ ਤੇ ਖਤਰੇ 'ਚ ਹੁੰਦੀਆਂ ਹੀ ਨੇ ਮੇਰੇ ਕੋਲ ਇੱਕ ਜਾਪਾਨੀ ਬੋਧ ਬਿਖਸ਼ੂ ਨੇ ਸੀਸ ਗੈਂਦੇ 'ਚ ਪੁੱਛ ਲਿਆ ਉਕੇ ਅੱਗੇ ਗੋਲਕ ਤੇ ਚਾਰ ਤਾਲੇ ਤੇ ਚਾਰਾਂ ਨੂੰ ਸੀਲ ਲੱਗੇ। ਇਹ ਗੱਲ ਬੁੱਲਦੀ ਨਹੀਂ। ਮੈਨੂੰ ਕਹਿਣ ਲੱਗੇ ਟੈਂਪਲ ਹੈ ਨਾ। ਔਰ ਇਤਿਹਾਸਕ ਹੈ। ਚਾਰ ਤਾਲੇ ਹੈ। ਕੀ ਇੱਥੇ ਵੀ ਚੋਰੀ ਹੋ ਸਕਦੀ ਹੈ? ਇੱਥੇ ਵੀ ਡਾਕਾ ਪੈ ਸਕਦਾ। ਔਰ ਫਿਰ ਸੀਲ ਵੀ ਲੱਗੇ। ਸੀਲ ਵੀ ਚਾਰਾਂ ਤਾਲਿਆਂ ਤੇ ਲੱਗੀ ਹੋਈ ਹੈ। ਤਾਲਾ ਵੀ ਇੱਕ ਨਹੀਂ ਔਰ ਬੜੇ ਮੋਟੇ ਮੋਟੇ ਮੈਂ ਉਸ ਨੂੰ ਦੱਸਣ ਲੱਗ ਪਿਆ ਸਾਹਮਣੇ ਬੋੜ ਦਾ ਦਰਖਤ ਹੈ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸੰਤ ਇਤਿਹਾਸ ਦੱਸ ਕਹਿੰਦੇ ਨੇ ਕਹਿੰਦੇ ਮੈਂ ਕਈ ਵਾਰ ਆਇਆ ਹਰ ਸਾਲ ਆਨਾ ਮੈਂ ਬੋਧਪੁਰ ਨਿਮਾਤੇ ਜਿਸ ਦਿਨ ਆਤਮਾ ਬੁੱਧਾ ਜਨਮ ਹੋਇਆ ਸੀ ਕਹਿੰਦਾ ਮੈਂ ਹਰ ਸਾਲ ਜਾਪਾਨ ਤੋਂ ਆਮਨਾ ਗਿਆ ਦੇ ਦਰਸ਼ਨ ਕਰਦਾ ਇੱਥੇ ਵੀ ਆਨਾ ਇਤਿਹਾਸ ਤੁਸੀਂ ਮੈਨੂੰ ਨਾ ਦੱਸੋ ਇਹ ਜੋ ਚਾਰ ਤਾਲੇ ਲਗੇ ਨੇ ਔਰ ਸੀਲ ਵੀ ਲਗੇ ਨੇ ਇਹ ਛੇ ਵੀ ਖਤਰੇ ਤੇ ਮੈਂ ਫਿਰ ਟਾਲ ਕੇ ਮਹਾਰਾਜ ਦਾ ਇਤਿਹਾਸ ਸੁਣਨ ਲਗਾ ਉਹਨੇ ਸੋਚਿਆ ਵੀ ਇਹ ਤੇ ਹੁਣ ਦੱਸਣਾ ਹੀ ਨਹੀਂ ਚਾਹਦਾ ਸਮਝ ਗਿਆ ਸਿਆਣਾ ਸੀ ਮੈਂ ਕੌਣ ਆਪਣਾ ਹੀ ਆਪ ਨੂੰ ਨੰਗਾ ਕਿਸ ਤਰ੍ਹਾਂ ਕਰੀਏ ਇਹਨੂੰ ਕੌਣ ਦੱਸੇ ਜੇ ਤਾਲੇ ਨਾ ਹੁੰਦੇ ਸਵੇਰੇ ਲਬਣਾ ਹੀ ਕੱਖ ਨਹੀਂ ਦੇਚ ਕੁਝ ਵੀ ਨਹੀਂ ਲਬਣਾ ਕੌਣ ਦੱਸੇ ਮੈਂ ਅਰਸ ਕਰਾਂ ਬਾਇਓ ਲੋਭ ਸੰਗ ਹੋ ਰਾਂ ਪਟਨਾ ਸਾਹਿਬ ਦੀ ਗੱਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਟੋਲੇ ਦਿੱਤੇ ਇੱਕ ਪਾਲਕੀ ਬਣਾਣੀ ਸੀ। ਇਤਿਹਾਸ ਦੇ ਗੁਰਪ੍ਰਤਾਪ ਸੂਰਜ ਦੇ ਲਿਖੇ। ਤੇ ਪਾਲਕੀ ਬਣ ਕੇ ਆ ਗਈ। ਤੇ ਜਿਹੜੇ ਬਣਾ ਕੇ ਲੈ ਮਹਾਰਾਜ ਆਪਨੇ ਤੇ 100 ਟੋਲਾ ਦਿੱਤਾ ਸੀ ਨਾ ਅਸੀਂ 700 ਟੋਲੇ ਲਾਇਆ ਹੈ। ਬੜੀ ਬਖਸ਼ਿਸ਼ ਲੈਣ ਲਈ। ਤੁਸੀਂ ਰਹਿਮਤ ਕਰੋ, ਕਿਰਪਾ ਕਰੋ ਸੀ ਬਾਕੀ ਦਰੋਦਰੋ ਇਕੱਠਾ ਕਰਕੇ 700 ਟੋਲਾ ਲੈ। ਇਹ ਮੈਂ ਤੁਹਾਨੂੰ ਇਤਿਹਾਸਿਕ ਪ੍ਰਸੰਗ ਸਰਵਨ ਕਰਾ ਰਿਹਾ ਹਾਂ। ਮਹਾਰਾਜ ਨੇ ਸੇਵਾਦਾਰਾਂ ਨੂੰ ਕਿਹਾ ਜਿਨੇ ਲੰਗਰ ਦੀਆਂ ਲੱਕੜਾਂ ਸਾਰੀਆਂ ਇੱਥੇ ਵੇੜੇ ਚ ਲਿਆ। ਇਕੱਠੀਆਂ ਕਰੋ। ਔਰ ਆਖਿਆ ਸਜਾ ਕੇ ਤਰਤੀਬ ਨਾਲ ਰੱਖੋ ਇੰਜ ਤਰਤੀਬ ਤੇ ਜਿਵੇਂ ਕਦੀ ਭਾਰਤ 'ਚ ਦੇਖਿਆ ਉੱਚੇ ਦੱਸ ਜਾਂਦੇ ਨੇ ਇਸ ਤਰ੍ਹਾਂ ਸਤਿਗੁਰ ਨੇ ਰਖਵਾਈਆਂ ਪੋਦੋ ਤੇ ਪਾਲਕੀ ਰਖਵਾ ਦਿੱਤੀ ਆਪ ਅਗਲਾ ਦਿੱਤੀ ਮਾਤਾ ਜੀ ਵੀ ਰੋਕਦੀਆਂ ਰਹੀਆਂ ਉਮਰ ਛੋਟੀ ਸੀ ਪਾਦਸ਼ਾਹੀ ਬਾਲਕ ਅਵਸਥਾ ਅਗਲਾ ਦਿੱਤੇ ਮਾਤਾ ਜੀ ਰੋਕਦੀ ਹੈ ਇੰਨੀ ਸ਼ਰਧਾ ਨਾਲ ਬਣਾ ਕੇ ਲਿਆਏ ਨੇ ਇਤਨੇ ਸੋਹਣੀ ਪਾਲ ਕੇ ਤੁਸੀਂ ਦਿੱਤਾ ਵੀ 100 ਤੋਲੇ ਇਹ 700 ਤੋਲੇ ਦੀ ਬਣਾ ਕੇ ਲਿਆਏ ਨੇ ਤੇ ਅਗਨ ਭੇਟ ਕਰ ਰਿਹਾ ਮਾਂ ਜੀ ਮੈਂ ਤੁਹਾਨੂੰ ਇਹਨਾਂ ਦਾ ਅਸਲੀ ਸਰੂਪ ਦਿਖਾਣਾ ਹੈ ਸਿਰਫ 7 ਤੋਲੇ ਸੀ ਉਸ ਦੇ ਚ ਗੁਰੂ ਦੇ ਤੋਲੇ ਵੀ ਖਾ ਗਏ ਇਹ ਇਤਿਹਾਸ ਮੈਂ ਤੁਹਾਨੂੰ ਸੁਣਾਉਂਦਾ ਹਾਂ ਭਾਈ ਔਰ ਕਵੀ ਸੰਤੋਖ ਸਿੰਘ ਜੀ ਨੇ ਲਿਖੇ ਗੁਰੂ ਪ੍ਰਤਾਪ ਸੂਰਜ ਦੇ ਚ ਲੰਬੀ ਚੌੜੀ ਕਥਾ ਜਿਹਦੀ ਰੋਜ਼ ਇਤਿਹਾਸਿਕ ਸਥਾਨਾਂ 'ਚ ਭਾਰਤ 'ਚ ਕਥਾ ਹੁੰਦੀ ਹੈ ਮਹਾਰਾਜ ਕਹਿੰਦੇ ਨੇ ਇਹ ਹਲਕਾਏ ਹੋ ਗਏ ਨੇ ਹਲਕੇ ਹੋ ਗਏ ਨੇ ਹਲਕੇ ਉਥੇ ਇਤਿਹਾਸ ਜਿਹੀ ਲਿਖੇ ਹਲਕੇ ਹੋ ਗਏ ਤੇ ਹਲਕੇ ਹੋ ਗਏ ਇਹ ਤੇ ਕਿਸੇ ਨੂੰ ਵੀ ਧੋਖਾ ਦੇ ਸਕਦੇ ਨੇ ਮਾਂ ਨੂੰ ਧੋਖਾ ਦੇ ਸਕਦੇ ਨੇ ਪਿਤਾ ਨੂੰ ਧੋਖਾ ਦੇ ਸਕਦੇ ਨੇ ਭਰਾ ਨੂੰ ਧੋਖਾ ਦੇ ਸਕਦੇ ਨੇ ਗੁਰੂ ਪੀਰ ਪੈਗੰਬਰ ਨੂੰ ਧੋਖਾ ਦੇ ਸਕਦੇ ਨੇ ਕਿਸੇ ਨੂੰ ਵੀ ਦੇ ਸਕਦੇ ਨੇ ਕਿਉਂ ਹਲਕੇ ਹੋ ਗਏ ਨੇ ਬਾਇਓ ਲੋਭ ਸੰਗ ਹੋ ਰਾ ਜਿਉਂ ਕੋ ਕਰ ਹਰ ਕਾਇਆ ਤਾਵੇ ਦੈਦ ਸਜਾਇ ਲੋਭੀ ਜੰਤ ਨ ਜਾਣੇ ਬਖ ਅਬਖ ਸਭ ਖਾਏ ਅਬਖ ਵੀ ਖਾਏਗਾ ਜੋ ਉਸ ਦਾ ਹੱਕ ਨਹੀਂ ਬਣਦਾ ਉਸ ਨੂੰ ਵੀ ਕਾਬੂ ਕਰੇਗਾ ਕਿਉਂਕਿ ਲੋਗ ਔ ਲੋਭ ਹਲਕਾਇਆ ਕਰ ਦਿੰਦਾ ਹੈ ਜਿਵੇਂ ਪਾਗਲ ਕੁੱਤੇ ਨੂੰ ਸਮਝ ਨਹੀਂ ਵੀ ਇਸਨੇ ਮੈਨੂੰ ਪਾਲਿਆ ਇਸਦੇ ਘਰ ਮੈਂ ਪਲਿਆ ਮਾਲਕ ਨੂੰ ਵੱਡਦਾ ਹੈ ਇਸ ਤਰ੍ਹਾਂ ਲੋਭ ਦੇ ਨਾਲ ਹਲਕਾ ਮਨੁੱਖ ਗੁਰੂ ਪੀਰ ਪੈਗੰਬਰ ਨੂੰ ਵੀ ਧੋਖਾ ਦਿੰਦਾ ਹੈ ਜਗਤ ਦੇ ਨਾਮ ਤੇ ਸੰਸਾਰ ਦੇ ਨਾਮ ਤੇ ਤੇ ਠੱਗੀ ਕਰਦਾ ਹੈ ਧਰਮ ਦੇ ਨਾਮ ਤੇ ਵੀ ਠੱਗੀ ਕਰਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਵਾਕ ਦਸਮ ਗ੍ਰੰਥ ਆਪ ਕਹਿੰਦੇ ਨੇ પાપ કરે પરમાર્થ કે વસને પાપન તે પણ પાપ લગાય સંસાર دے નામે تے جو પાપ کردے ને ચલો چل دے જગત دے چل دے પાપ پر جڑے ધર્મ دے નામે تے પાપ کردے نہ ધર્મ دے ના પાપ કરે પરમાર્થ કે વસ رب دا ના રહે کے પાપ کردے ધર્મ دے નામે تے પાપ کردے ને ਮਹਾਰਾਜ ਕਹਿੰਦੇ ਨੇ ਇੱਕ ਦਫਾ ਤੇ ਪਾਪਾ ਨੂੰ ਵੀ ਕੰਬਣੀ ਛਿੜ ਜਾਂਦੀ ਏ ਕੰਬਸ ਕਿੱਥੇ ਵਰਤਦਾ ਪਿਆ ਸਾਨੂੰ ਚਲੋ ਸਾਨੂੰ ਬਾਜ਼ਾਰ ਦੇ ਚ ਵਰਤਣਾ ਸੀ ਕਾਰਬਾਰ ਦੇ ਚ ਵਰਤਣਾ ਸੀ ਤੂੰ ਮੰਦਰ ਦੇ ਸਾਨੂੰ ਵਰਤ ਰਿਆ ਰੱਬ ਦੇ ਨਾਮ ਤੇ ਵਰਤ ਰਿਆ ਪਾਪ ਵੀ ਕੰਮ ਜਾਂਦੇ ਨੇ ਤੈਂ ਪਾਪਨ ਤੇ ਪੁਨ ਪਾਪ ਲੱਜਾਏ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਲਜਾਏ ਮਾਨ ਹੋ ਜਾਂਦਾ ਹੈ ਪਾਪੀ ਕਹਿੰਦੇ ਤੂੰ ਕਿੱਥੇ ਪਿਆ ਵਰਤਦਾ ਸੀ ਕਿਹੜੀ ਥਾਂ ਤੇ ਪਿਆ ਵਰਤਦਾ ਇੱਕ ਦਫਾ ਤੇ ਪਾਪਾ ਨੂੰ ਵੀ ਕੰਬੜੀ ਛਿੜ ਜਾਂਦੀ ਐ